ਸ਼ਾਇਦ ਸੋਮ, ਮੰਗਲ, ਬੁੱਧ, ਹਾਂ ਬੁੱਧ ਵੀਰਵਾਰ ਤੱਕ। ਤੇ ਜਰੂਰ ਚੈੱਕ ਕਰਿਓ, ਬਸ ਸਰਪ੍ਰਾਈਜ਼ ਹੈਗਾ ਤਕੜਾ। ਤੇ ਕਈਆਂ ਦੇ ਤਾਂ ਦਿਮਾਗ ਹੀ ਹਿੱਲ ਜਾਣੇ ਆ ਤੇ ਕਈਆਂ ਦੇ ਤਾਂ ਕੰਟੈਂਟ ਬਣਾ ਕੇ ਵਿਊ ਲੈ ਜਾਣੇ ਆ, ਸਮਝਿਆ ਕਰੋ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਲੋ ਵੀ ਮਿੱਤਰੋ, ਇੱਧਰ ਕਹਿੰਦੇ ਤਾਨੀਆ ਦਾ ਫੋਨ ਆ ਗਿਆ ਤਾਂ ਅੱਜ ਲੱਗੀ ਚੱਲਦੀ ਤੇ ਡ੍ਰਿਪ। ਤੇ ਇਹ ਸੁਣਨੇ ਆ ਗੱਲਾਂ ਕਿਹੜੀਆਂ ਕਰਨੀਆਂ। ਸਪੀਕਰ ਤੇ ਲਾਈ ਫੋਨ। ਹੈਲੋ। ਓਏ ਤੇ ਗਲੂਕੋਜ਼ ਲੱਗਾ ਏ।
ਕਿਉਂ?
ਓਏ ਇਹਦਾ ਬੀਪੀ ਲੋ ਹੋ ਗਿਆ ਸੀ।
ਇਹ ਤਾਂ ਪਹਿਲਾਂ ਦੀ ਵੀਡੀਓ ਲੱਗਦੀ ਮੈਨੂੰ ਤਾਂ।
ਨਹੀਂ, ਹੁਣ ਵੀਡੀਓ ਕਾਲ ਕਰਕੇ ਦੇਖ ਲਾ।
ਇੰਨਾ ਜ਼ਿਆਦਾ ਝੂਠ ਬੋਲਦੇ ਤੁਸੀਂ ਆਪਦੇ ਘਰਦਿਆਂ ਨਾਲ ਵੀ, ਵੀ ਉਹਨਾਂ ਨੂੰ ਛੇਤੀ ਯਕੀਨ ਨਹੀਂ ਹੁੰਦਾ ਗਾ ਵੀ ਹਾਂ ਗੱਲ ਸੱਚੀ ਹੈ ਜਾਂ ਨਹੀਂ। ਝੂਠ ਘੱਟ ਬੋਲਿਆ ਕਰੋ ਤੁਸੀਂ। ਚੱਲ ਵਲੌਗ ਦੇ ਵਿੱਚ ਤਾਂ ਮੰਨਿਆ ਤੇ ਝੂਠ ਬੋਲਣਾ ਹੀ ਬੋਲਣਾ, ਤੇ ਤੁਸੀਂ ਉੱਦਾਂ ਰੀਅਲ ਲਾਈਫ ਦੇ ਵਿੱਚ ਆਪਣੇ ਘਰਦਿਆਂ ਨਾਲ ਵੀ ਝੂਠ ਬੋਲਦੇ ਰਹਿੰਦੇ ਹੋ। ਜਮਾਂ ਸ਼ਰਮ ਲੱਥੀ ਵੀ ਤੁਹਾਡੀ ਵਲੌਗਰਾਂ ਦੀ ਤਾਂ।
ਫਿਰ ਮੈਂ ਪੀਊਂਗਾ ਕੋਕ। ਗਿਆ ਕਹਿੰਦੇ ਸਾਡੇ ਤਾਨੀਆ ਕੌਰ ਜੀ ਆ ਗਏ।
ਤਾਨੀਆ ਆਪਦਾ ਮੂੰਹ ਦਿਖਾ ਕੇ ਖੁਸ਼ ਨਹੀਂ ਵਲੌਗ ਦੇ ਵਿੱਚ। ਸ਼ਾਇਦ ਉਹਦੇ ਘਰ ਵਾਲੇ ਨੇ ਮਨਾ ਕੀਤਾ ਹੋਊਗਾ ਸਹੁਰਿਆਂ ਨੇ, ਪਰ ਇਹ ਬੰਦੇ ਨੂੰ ਜਮਾਂ ਹੀ ਸ਼ਰਮ ਨਹੀਂ ਗੀ ਵੀ ਮੈਂ ਧੱਕੇ ਨਾਲ ਉਹਦਾ ਵਲੌਗ ਬਣਾਈ ਜਾਂਦਾ। ਤੂੰ ਨਾ ਬਣਾ ਵਲੌਗ, ਉਹਨੂੰ ਨਾ ਵਲੌਗ ਦੇ ਵਿੱਚ ਲਿਆਏਂਗੇ ਤਾਂ ਕੀ ਹੋ ਜਾਊਗਾ? ਤੇਰੇ ਵਲੌਗ ਤਾਂ ਨਹੀਂ ਬੰਦ ਹੋ ਜਾਣਗੇ ਫਿਰ।
ਮਿੱਤਰੋ, ਕਹਿੰਦੇ ਰਾਤ ਗਲੂਕੋਜ਼ ਲਵਾ ਕੇ ਆਪਾਂ ਆ ਗਏ ਸੀ ਘਰ ਤੇ ਟਾਈਮ ਨਾਲ ਵਿਹਲੇ ਜਿਹੇ ਹੋ ਗਏ ਸੀ ਉੱਥੋਂ ਤਾਂ, ਤੇ ਬਾਹਲਾ ਟਾਈਮ ਤੇ ਲੱਗਾ ਨਹੀਂ ਉੱਥੇ। ਕਿਉਂ? ਮੇਰਾ ਬੁੱਬੂ ਇੱਧਰ ਨੂੰ ਚੱਕਰ ਘੁਮਾ ਲਈ, ਉੱਧਰ ਘੁਮਾ, ਉੱਧਰ ਘੁਮਾ, ਚੁੰਮਾ ਚੱਕ ਲੈ। ਓਏ ਮੇਰੇ ਕੁੱਕੂ ਬਾਲ, ਉਹ ਬਾਲ ਮੂੰਹ ਚ ਚੱਲਾ ਸੀ। ਹਾਂ, ਤੈਨੂੰ ਪਤਾ ਨਹੀਂ ਬਾਲ ਮੂੰਹ ਚ ਚੱਲਾ ਸੀ ਬੁੱਬੂ। ਤੇਰਾ ਰੰਗ ਪਹਿਲਾਂ ਕਿੰਨਾ ਕਾਲਾ ਆਉਂਦਾ, ਐ ਰੱਖਣਾ ਪੈਣਾ ਇਹਦਾ ਫੋਨ।
ਜਗਪ੍ਰੀਤ ਦਾ ਹਾਲ ਇੱਦਾਂ ਜਿਵੇਂ ਦਸਾਂ ਘਰਾਂ ਦੇ ਵਿੱਚ ਇਹਨੇ ਸੁਬਾਹ ਸੁਬਾਹ ਉੱਠ ਕੇ ਝਾੜੂ ਪੋਚਾ ਕੀਤਾ ਹੁੰਦਾ ਵੀ ਉੱਠ ਕੇ ਤੇ ਮੂੰਹ ਹੱਥ ਧੋ ਲਾ, ਪੂਰਾ ਸਿਰ ਵਾਹ ਲਾ, ਆਪਦਾ ਸੈੱਟ ਕਰ ਲਾ, ਵਾਲ ਵੂਲ ਭਰਨਾ, ਉਵੇਂ ਗੰਦੀ ਬੂਥੀ ਚੱਕ ਕੇ ਵਲੌਗ ਦੇ ਵਿੱਚ ਆ ਜਾਂਦੀ ਹੈਗੀ। ਜਮਾਂ ਸ਼ਰਮ ਨਹੀਂ ਆਉਂਦੀ ਇਹਨੂੰ। ਉਧਰ ਉਹ ਵੇਖ ਲਓ ਕਰਨ ਗੋਲੀਆਂ ਦਾ ਰੱਜਾ ਆਪਦੇ ਜਵਾਕ ਨਾਲ ਖੇਡਦਾ, ਤੇ ਜਦੋਂ ਉਹ ਸੋਫੀ ਹੋਊਗਾ ਨਸ਼ਾ ਨੁਸ਼ਾ ਨਾ ਕੀਤਾ ਹੋਊਗਾ, ਉਦੋਂ ਤਾਂ ਮੈਨੂੰ ਲੱਗਦਾ ਆਪਦੇ ਜਵਾਕ ਨੂੰ ਬੁਲਾਉਂਦਾ ਵੀ ਨਹੀਂ ਹੋਣਾ ਗਾ। ਜਵਾਕ ਵੀ ਸੋਚਦਾ ਹੋਊਗਾ ਕਿਹਨਾਂ ਦੇ ਘਰੇ ਆ ਗਿਆ ਮੈਂ, ਇਹਨਾਂ ਤਾਂ ਆਪਦੇ ਵਲੌਗ ਤੋਂ ਵਿਹਲ ਹੀ ਨਹੀਂ ਮਿਲਦੀ, ਮੇਰੇ ਵੱਲ ਧਿਆਨ ਹੀ ਨਹੀਂ ਦਿੰਦੇ ਗੇ। ਇੱਕ ਮੇਰਾ ਪਿਓ ਆ ਵੀ ਜਦੋਂ ਨਸ਼ਾ ਕਰ ਲੈਂਦਾ, ਗੋਲੀਆਂ ਖਾ ਲੈਂਦਾ, ਉਦੋਂ ਨੂੰ ਮੇਰਾ ਚੇਤੇ ਆ ਜਾਂਦਾ।
ਯਾਰ ਇੱਥੇ ਕਲਰ ਨਹੀਂ ਸਹੀ ਹੈਗਾ। ਚਲੋ ਫਿਰ ਵੀ ਚਲੋ ਵਧੀਆ ਸਵੇਰ ਨੂੰ ਗੱਲਬਾਤ, ਓਕੇ ਰਿਪੋਰਟ। ਆਹ ਚੈੱਕ ਕਰੋ ਫੈਨ ਨਜ਼ਾਰੇ।
ਨਜ਼ਾਰੇ ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ।
ਜਦੋਂ ਤੁਹਾਡਾ ਦੋਨਾਂ ਦਾ ਰੰਗ ਕਾਲਾ ਹੀ ਆ ਤੇ ਕਾਲਾ ਹੀ ਆਊਗਾ, ਹੁਣ ਸਾਫ਼ ਕਿੱਥੋਂ ਆ ਜਾਊਗਾ? ਜਾਂ ਤਾਂ ਗੋਰੇ ਹੋਣ ਵਾਲੀਆਂ ਕਰੀਮਾਂ ਲਾ ਲਿਆ ਕਰੋ, ਖੌਰੇ ਉਹਦੇ ਨਾਲ ਫਰਕ ਪੈ ਹੀ ਜਾਵੇ ਤੁਹਾਡੇ ਰੰਗ ਨੂੰ।
ਗੱਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਇਓ ਸਾਰੇ ਵਧੀਆ ਹੋਣਗੇ। ਤੇ ਲੋ ਵੀ ਮਿੱਤਰੋ, ਕਹਿੰਦੇ ਰਾਤ ਲਵਾ ਕੇ ਗਲੂਕੋਜ਼ ਬੂਟੀਆਂ, ਕਹਿੰਦੇ ਵਿਹਲੇ ਹੋ ਗਏ ਆ। ਤੇ ਯਾਰ ਇੱਥੇ ਦੁਪਹਿਰ ਦੀ, ਹਾਂ, ਅੱਜ ਦੁਪਹਿਰ ਹੀ ਹੋ ਗਈ ਬਲੌਗ ਬਣਾਉਣ ਲੱਗਾ। ਤੇ ਪਹਿਲਾਂ ਮੈਂ ਉੱਠਿਆ, ਨਹਾਤਾ ਧੋਤਾ ਤੇ ਮੁੜ ਕੇ ਫਿਲਮ ਫੁਲਮ ਦੇਖਣ ਲੱਗ ਗਿਆ, ਨਿੱਕਾ ਜੈਲਦਾਰ 2, ਬੜੀ ਘੈਂਟ ਫਿਲਮ ਲੱਗੀ ਹੈ ਨਾ।
ਫਿਲਮ ਦੇਖ ਕੇ 10-12 ਗੋਲੀਆਂ ਇਕੱਠੀਆਂ ਖਾਧੀਆਂ। ਗੋਲੀਆਂ ਖਾ ਕੇ ਜਿੰਨਾ ਚਿਰ ਸਰੀਰ ਨਹੀਂ ਬਣਿਆ, ਓਨਾ ਚਿਰ ਤੇ ਵਲੌਗ ਬਣਾਉਣ ਨੂੰ ਜੀਅ ਨਹੀਂ ਕੀਤਾ। ਜੇ ਸਰੀਰ ਬਣ ਗਿਆ, ਪੂਰਾ ਨਸ਼ਾ ਹੋ ਗਿਆ ਸਰੀਰ ਨੂੰ, ਉਦੋਂ ਤੂੰ ਵਲੌਗ ਬਣਾਉਣ ਲੱਗ ਗਿਆ।
ਤੇ ਗੱਲਬਾਤ ਪੂਰੀ। ਇੱਧਰ ਰੈਡੀ ਹੋ ਜਾ, ਹੁਣ ਚੱਲੀਏ। ਹੈਂ, ਹੋ ਜਾ ਰੈਡੀ, ਚੱਲੀਏ। ਇੱਧਰ ਤੁਹਾਡੇ ਮਹਿਤਾਬ ਸਿੰਘ ਥੱਲੇ ਸੁੱਤੇ ਪਏ ਪੀਂਘੇ 'ਚ।
ਆਹ ਦੇਖ ਲਓ ਹਾਲ, ਜਦੋਂ ਤੂੰ ਵਲੌਗ ਬਣਾਉਣਾ ਹੁੰਦਾ ਉਦੋਂ ਚੱਲ ਮੰਨਿਆ ਤੁਸੀਂ ਜਵਾਕ ਨੂੰ ਪਾਸੇ ਪਾ ਦਿੰਦੇ ਆ ਵੀ ਹੁਣ ਤੂੰ ਕਿਹੜਾ ਪਈ ਵਲੌਗ ਬਣਾਈ ਜਾਂਦੀ, ਫੋਨ ਹੀ ਵੇਖੀ ਜਾਂਦੀ ਆ, ਰੀਲ ਸਕਰੋਲ ਕਰੀ ਜਾਂਦੀ ਆ। ਤੂੰ 10 ਮਿੰਟ ਆਪਦੇ ਜਵਾਕ ਨਾਲ ਖੇਡ ਲੈ, ਉਹਨੂੰ ਝੂਲੇ 'ਚ ਪਾ ਤਾ, ਧੱਕੇ ਨਾਲ ਸਵਾ ਤਾ ਹੋਊਗਾ ਵੀ ਚੱਲ ਸੌਂ ਜਾ ਵੀ ਮੈਂ ਆਪਦਾ ਫੋਨ ਚਲਾ ਲੂੰਗੀ। ਆਏਂ ਨਹੀਂ ਅਸੀਂ 5-10 ਮਿੰਟ ਆਪਦੇ ਜਵਾਕ ਨਾਲ ਖੇਡ ਲਈਏ।
ਨਾਨੂ, ਚੱਲੀਏ ਫਿਰ ਸ਼ਹਿਰ ਨੂੰ, Shopping ਕਰਨੀ ਹੈ Shopping। ਅੱਜ ਕੁੜੀ ਨੇ ਕਹਿੰਦੇ Shopping ਕਰਨੀ, Shopping ਕਰਨੀ ਆ, ਸੂਟ ਸਾਟ ਲੈ ਕੇ ਆਉਣੇ ਨੇ ਤੇ ਪੈਂਟ ਸ਼ਰਟ, ਪੈਂਟਾਂ ਪੂੰਟਾਂ ਲੈ ਕੇ ਆਉਣੀ, ਸ਼ਰਟਾਂ ਸ਼ਰਟਾਂ ਆਉਣੀਆਂ।
ਜਿੰਨੇ ਮਰਜ਼ੀ ਵਧੀਆ ਤੋਂ ਵਧੀਆ, ਸੋਹਣੇ ਤੋਂ ਸੋਹਣੇ ਕੱਪੜੇ ਪਾ ਲਓ ਤੁਸੀਂ, ਸ਼ਕਲ ਤੁਹਾਡੀ ਇੱਦਾਂ ਹੀ ਰਹਿਣੀ ਹੈ ਜਿਵੇਂ ਪਾਥੀ ਉੱਤੇ ਪੈਰ ਧਰਿਆ ਹੁੰਦਾ।
ਤੇ ਯਾਰ ਮੇਰੇ ਵਾਲ ਨਾ, ਇਹਨਾਂ ਦਾ ਮੈਂ ਹੀਲਾ ਕਰਾਉਣਾ ਯਾਰ।
ਗੰਜਾ ਹੋਇਆ ਜਮਾਂ, ਫਿਰ ਬਾਹਲਾ ਸੋਹਣਾ ਲੱਗੇਗਾ, ਇੱਦਾਂ ਤਾਂ ਸੋਹਣਾ ਨਹੀਂ ਲੱਗਦਾ।
ਹਾਂ, ਮੇਰੇ ਵਲੌਗ ਨਾ ਖਰਾਬ ਕਰਿਆ ਕਰ, ਆਪਣੇ ਵਲੌਗ ਚਲਾ ਲਿਆ ਕਰ। ਵਿਛੜ ਗਿਆ ਮੇਰੇ ਦਿਲ ਦਾ ਜਾਨੀ। ਤੇ ਬਾਕੀ ਹੇਅਰ ਸਟਾਈਲ ਦੱਸਿਓ ਕਿਵੇਂ ਲੱਗਾ ਆਪਣਾ।
ਫੁਕਰੀ ਮਾਰਨ ਵਾਸਤੇ ਗੀਤ ਤਾਂ ਗਾਉਣ ਬਹਿ ਜਾਂਦਾ, ਪਰ ਐਂ ਨਹੀਂ ਪਤਾ ਲੱਗਦਾ ਵੀ ਗੀਤਾਂ ਦੀ ਹੱਡੀ ਪਸਲੀ ਤੋੜੀ ਜਾਂਦਾ ਮੈਂ। ਗੀਤ ਗਾਉਣ ਦਾ ਵੱਲ ਚੱਜ ਹੈ ਨਹੀਂ, ਉੱਤੋਂ ਫਟਿਆ ਸਪੀਕਰ।
ਘੈਂਟ ਆ ਗੱਲਬਾਤ ਹੇਅਰ ਸਟਾਈਲ ਵਾਲੀ। ਹੇਅਰ ਸਟਾਈਲ ਆਪਾਂ ਐਂ ਰੱਖਣਾ ਬਸ, ਐਂ ਹੱਥ ਮਾਰਿਆ ਕਰੀਏ, ਐਂ ਪਿੱਛੇ ਨੂੰ ਚੱਲ ਜਾ ਕਰੇ। ਕਰਾਉਣੇ ਨੈਨੋ ਪਲਾਸਟਿਕ, ਨੈਨੋ ਪਲਾਸਟਿਕ ਕਿਹਾ ਸੀ, ਪਤਾ ਨਹੀਂ ਉਹਨੇ ਕੈਰਾਟਿਨ ਕਿਹਾ ਸੀ। ਕਹਿੰਦਾ ਸੀ ਉਹ ਕਰਾ ਲਈ, ਉਹਦੇ ਨਾਲ ਤੇਰੇ ਵਾਲ ਸੈੱਟ ਰਹਿਣੇ ਆ।
ਲੱਛਣ ਤਾਂ ਸਾਰੇ ਉਹਨਾਂ ਵਾਲੇ ਆ ਜਿਹੜੇ ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਰੀਲਸ ਨਹੀਂ ਪਾਉਂਦੇ ਗੇ, ਮੁੰਡੇ ਕੁੜੀਆਂ ਬਣ ਬਣ ਕੇ ਪਾਉਂਦੇ ਰੀਲਸ, ਕਹਿ ਦਿੰਦੇ ਸਾਡੇ ਤਾਂ ਹਾਰਮੋਨਸ ਹੀ ਇੱਦਾਂ ਦੇ ਆ, ਸਾਨੂੰ ਤਾਂ ਰੱਬ ਨੇ ਬਣਾਇਆ ਹੀ ਇੱਦਾਂ। ਉਹਨਾਂ ਦੇ ਲੱਛਣਾਂ ਤੇ ਜਮਾਂ ਦੇਖਣ ਨੂੰ ਵੀ ਤਾਂ ਉਹ ਜਿਹਾ ਲੱਗਦਾ ਜਮਾਂ। ਹੁਣ ਇਹ ਨਿਕਲਣੀ ਸੀ ਕਹਿੰਦੇ ਅੰਮ੍ਰਿਤਸਰ ਸਾਹਿਬ ਰੈਲੀ ਨਿਕਲਣੀ ਸੀ ਉਹਨਾਂ ਦੀ, ਕੈਂਸਲ ਹੋ ਗਈ। ਜੇ ਕੈਂਸਲ ਨਾ ਹੁੰਦੀ ਰੈਲੀ, ਮੈਨੂੰ ਲੱਗਦਾ ਤੂੰ ਪੱਕਾ ਉੱਥੇ ਜਾਣਾ ਸੀ ਲਾਜ਼ਮੀ।
प्यारी समझ गई।
ਜਿੱਦਾਂ ਹੁਣ ਅੱਗੇ ਨੂੰ ਆਉਂਦੇ ਆ, ਪਰ ਸਹੀ ਆਉਣਗੇ, ਮਤਲਬ ਇੰਨਾ ਖਰਾਬ ਨਹੀਂ ਇੱਦਾਂ ਹੋਊਗੇ।
ਉਹ ਵਿਛੜ ਗਿਆ।
ਹਾਂ, ਏਦਾਂ ਵਾਲ ਤੇਰੇ ਅੱਗੇ ਸਹੀ ਨਹੀਂ ਆਉਂਦੇਗੇ। ਤੂੰ ਏਦਾਂ ਕਰ, ਅੱਜ ਕੱਲ੍ਹ ਵਿੱਗ ਬਣੀਆਂ ਹੁੰਦੀਆਂ ਨਕਲੀ ਕੁੜੀਆਂ ਦੇ ਵਾਲਾਂ ਵਾਸਤੇ, ਜਿਨ੍ਹਾਂ ਦੇ ਵਾਲ ਛੋਟੇ ਹੁੰਦੇ ਲੰਮੇ ਰੱਖਣ ਵਾਸਤੇ ਉਹ ਲਾ ਲੈਂਦੀਆਂ। ਤੂੰ ਉਹ ਲਵਾ ਲੈ ਇੱਕ, ਨਾਲੇ ਤਾਂ ਤੇਰੇ ਵਾਲ ਲੰਮੇ ਹੋ ਜਾਣਗੇ, ਨਾਲੇ ਤੇਰੇ ਵਾਲ ਅੱਗੇ ਵਧੀਆ ਆਇਆ ਕਰਨਗੇ ਤੇ ਨਾਲੇ ਸਾਨੂੰ ਪੂਰਾ ਪਤਾ ਲੱਗ ਜਾਊਗਾ ਤੂੰ ਵਾਕਈ ਉਹ ਚੀਜ਼ ਹੈ ਜਿਹੜੀ ਅਸੀਂ ਸਮਝੀ ਜਾਂਦੇ ਹਾਂ।
ਮੇਰੇ ਦਿਲ ਦਾ ਜਾਨੀ, ਕਿਆ ਗੱਲਬਾਤ ਲਿਖੀ ਹੈ, ਹੈਂ? ਤੇ ਜਜ਼ਬਾਤ ਲਿਖੇ ਨੇ ਵਿੱਚ, ਪੂਰੇ ਜਜ਼ਬਾਤ। ਸਾਡੇ ਨਾ ਗਲੀ ਦੇ ਵਿੱਚ ਪੰਜ ਸੱਤ, ਮੇਰੇ ਖਿਆਲ ਨਾਲ ਨਹੀਂ, 8-10, 8-10 ਕੁੱਤੇ ਆ। ਕੁੱਤੀ ਸੂਈ, 8-10 ਕੁੱਤੇ ਆ, ਇਹ ਘੁੰਮਦੇ ਰਹਿੰਦੇ।
ਤੁਹਾਡੀ ਗਲੀ 'ਚ 8-10 ਕੁੱਤੇ ਆ ਤੇ ਉਹਨਾਂ ਸਾਰੇ ਕੁੱਤਿਆਂ ਵਿੱਚੋਂ ਇੱਕ ਕੁੱਤਾ ਸਭ ਤੋਂ ਵੱਡਾ ਤੇ ਉਹਦਾ ਨਾਮ ਹੈਗਾ ਕਰਨ।
ਡੱਬੂ, ਓਏ ਡੱਬੂ, ਇਹ ਡੱਬੂ ਆ, ਉਹ ਚਿੱਟਾ, ਉਹ ਪੂਰੂ, ਚਿੱਟੇ, ਚਿੱਟੇ।
ਉਹਨਾਂ ਦੇ ਨਾਮ ਤਾਂ ਦੱਸੀ ਜਾਂਦਾ, ਆਪਦਾ ਨਾਮ ਵੀ ਦੱਸ ਦੇ ਕਿ ਮੇਰਾ ਨਾਮ ਕਾਲੂ।
ਓ ਚਿੱਟੇ, ਆਜਾ, ਆਜਾ। ਉਹ ਕਰਦੇ ਆਪਣਾ ਇਹ। ਰੋਟੀ ਰੂਟੀ ਪਾ ਦਈਦੀ ਆ, ਬੱਚੇ ਆ ਛੋਟੇ।
ਆਹੋ, ਕੁੱਤਿਆਂ ਨੂੰ ਸਭ ਤੋਂ ਜ਼ਿਆਦਾ ਆਪਦੇ ਵਰਗੇ ਕੁੱਤਿਆਂ ਦਾ ਮੋਹ ਹੀ ਜ਼ਿਆਦਾ ਆਉਂਦਾ ਹੁੰਦਾ, ਹੋਰ ਨਹੀਂ ਕਿਸੇ ਦਾ ਆਉਂਦਾ ਹੁੰਦਾ। ਤਾਂ ਹੀ ਤਾਂ ਤੈਨੂੰ ਕੁੱਤਿਆਂ ਦਾ ਇੰਨਾ ਮੋਹ ਆਉਂਦਾ, ਤੂੰ ਵੀ ਤਾਂ ਕੁੱਤਾ ਹੀ ਆ ਇੱਕ।
ਕਾਪੀਰਾਈਟ ਆ ਗਿਆ, ਮੈਂ ਚਪੇੜਾਂ ਸੁੱਟਣੀਆਂ ਤੇਰੇ ਤੇ, ਮੈਂ ਦੱਸਤਾ। 10 ਮਿੰਟ ਬੰਦ ਨਹੀਂ ਹੁੰਦਾ ਫੋਨ, ਸਾਰੀ ਦਿਹਾੜੀ ਰੀਲਾਂ, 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 ਹੈਂ। ਨਹਾ ਕੇ ਸੋਹਣਾ ਜਿਹਾ ਨੀ ਲੱਗਦਾ ਮੈਂ?
ਆ ਜਿਹੜੇ ਹਿਸਾਬ ਨਾਲ ਹੁਣ ਇਹ ਉਹਨੂੰ ਬੋਲੀ ਜਾਂਦਾ, ਮੈਨੂੰ ਲੱਗਦਾ ਵਲੌਗ ਦੇ ਵਿੱਚ ਹੀ ਹੈ ਨਾ ਜਿਹੜਾ ਪਿਆਰ ਨਾਲ ਰਹਿੰਦੇ ਵੀ ਹਾਂ, ਸਾਡੇ ਦੋਨਾਂ ਦੇ ਵਿੱਚ ਪਿਆਰ ਬਹੁਤ ਜ਼ਿਆਦੇ ਆ। ਵਲੌਗ ਤੋਂ ਬਾਅਦ ਤਾਂ ਇੱਕ ਦੂਜੇ ਨਾਲ ਲੜਾਈ ਝਗੜਾ ਬਹੁਤ ਕਰਦੇ ਹੋਣਗੇ, ਇਹਨਾਂ ਦੀ ਆਪਸ 'ਚ ਬਣਦੀ ਨਹੀਂ ਹੋਣੀ ਜਮਾਂ ਵੀ।
ਲੋਕਾਂ ਨੇ ਕਹਿਣਾ ਹਨੀ ਅੱਜ ਪਹਿਲੀ ਵਾਰੀ ਨਹਾਤਾ ਜਿਹੜਾ ਐਵੇਂ ਹਵਾ ਕਰੀ ਜਾਂਦਾ ਕਿ।
ਚੱਲ ਸ਼ੁਕਰ ਹੈ ਤੂੰ ਮੰਨਿਆ ਤਾਂ ਸਹੀ ਵੀ ਹਾਂ ਤੂੰ ਅੱਜ ਪਹਿਲੀ ਵਾਰ ਨਹਾਤਾ, ਨਹੀਂ ਤਾਂ ਮੈਨੂੰ ਤਾਂ ਯਕੀਨ ਹੀ ਨਹੀਂ ਹੁੰਦਾ ਸੀਗਾ ਵੀ ਤੂੰ ਨਹਾਤਾ। ਮੈਨੂੰ ਤਾਂ ਐਂ ਲੱਗਦਾ ਸੀ ਜਿਵੇਂ ਤੂੰ ਝੂਠ ਹੀ ਬੋਲੀ ਜਾਂਦਾ ਬਸ।
ਲੈ ਵੀ ਮਿੱਤਰਾ, ਕਹਿੰਦੇ ਕੀ ਹੋ ਗਿਆ? ਕਹਿੰਦੇ ਸ਼ਾਪਿੰਗ ਕਰਨ ਚੱਲੇ ਨੇ ਮੁੰਡੇ, ਸ਼ਾਪਿੰਗ ਕਰਨ। ਚਲੋ ਚੱਲੀਏ ਫਿਰ। ਤੇ ਮੈਂ
ਤੂੰ ਸੱਚੀ ਉਹੀ ਆ, ਜਮਾਂ ਹੀ ਉਹ ਆ, ਤੇਰੇ ਲੱਛਣ ਵੀ ਉਹਨਾਂ ਵਾਲੇ ਆ ਜਮਾਂ ਹੀ। ਕੋਈ ਉਹ ਹੈ ਨਹੀਂ ਗਾ, ਉੱਨੀ ਇੱਕੀ ਦਾ ਫਰਕ ਹੈ ਤੁਹਾਡੇ 'ਚ, ਜਮਾਂ ਹੀ ਇੱਕੋ ਜਿਹੇ ਆ, ਸੇਮ ਆ ਤੁਸੀਂ।
ਫਿਰ ਕਰਾਂਗੇ। ਲੈ ਵੀ ਮਿੱਤਰਾ, ਇੱਕ ਗੱਡੀ ਹੋਰ। ਕਿਉਂ ਲੱਗਦਾ ਸੋਹਣਾ ਮੁੰਡਾ, ਦੇਖਦਾ ਤੇਰੇ ਕਰਕੇ ਹੀ ਸੋਹਣਾ ਮੈਂ ਸੋਹਣੀ ਹੈ।
ਗੋਲੀਆਂ ਖਾ ਕੇ ਤੂੰ ਆਪਦੇ ਆਪ ਨੂੰ ਹੀ ਸੋਹਣਾ ਲੱਗਦਾ, ਹੋਰ ਨਹੀਂ ਕਿਸੇ ਨੂੰ ਵੀ ਸੋਹਣਾ ਲੱਗਦਾ ਤੂੰ।
ਲੋ ਵੀ ਮਿੱਤਰੋ, ਕਹਿੰਦੇ ਪਹੁੰਚ ਗਏ ਦੁਕਾਨ ਤੇ, ਤੇ ਹੁਣ ਇਹਦਾ ਡਰਾਮਾ ਸ਼ੁਰੂ ਹੋ ਜਾਣਾ ਹੈ। ਇਹ ਨੋ ਨੋ, ਇਹ ਨਹੀਂ, ਉਹ ਨਹੀਂ, ਇਹ ਨਹੀਂ, ਉਹ ਨਹੀਂ ਹੈ। ਠੀਕ ਹੈ ਨਾ?
ਕਿੰਨੀ ਬੇਇੱਜ਼ਤੀ ਕਰਦੇ ਇੱਕ ਦੂਜੇ ਦੀ। ਆਏਂ ਨਹੀਂ ਵੀ ਚੱਲ ਜੇ ਅਸੀਂ ਇੱਕ ਕਲਿੱਪ ਦੇ ਵਿੱਚ ਆਪਦੀ ਬੇਇੱਜ਼ਤੀ ਕਰ ਵੀ ਲਈਏ ਤਾਂ ਉਹ ਕਲਿੱਪ ਕੱਟ ਦਾਂਗੇ, ਨਾ, ਬੇਸ਼ਰਮਾਂ ਵਾਂਗੂ ਕਲਿੱਪ ਵਲੌਗ ਦੇ ਵਿੱਚ ਐਡ ਕਰਨਗੇ ਵੀਡੀਓ ਦੇ ਵਿੱਚ ਵੀ ਹਾਂ ਦੁਨੀਆ ਨੂੰ ਪਤਾ ਤਾਂ ਲੱਗੇ ਵੀ ਅਸੀਂ ਇੱਕ ਦੂਜੇ ਦੀ ਬੇਇੱਜ਼ਤੀ ਕਿੰਨੀ ਕਰਦੇ ਹਾਂ, ਕਿੰਨਾ ਲੜਦੇ ਹਾਂ ਅਸੀਂ ਇੱਕ ਦੂਜੇ ਨਾਲ।
ਇਹਦੇ ਨਾਲ ਉਹ ਰੰਗ ਸਹੀ ਲੱਗਣਾ ਤੇਰੇ। Oh, this my matching in professional. Okay? I will think now. ਲੈਣੇ ਆ? ਕਿੰਨੇ ਲੈਣੇ ਆ?
ਤਿੰਨ ਚਾਰ ਲੈਣੇ।
ਤਿੰਨ ਚਾਰ ਹੈਂ, ਐਨੇ ਹੀ ਕਰਨੇ ਆ, ਬਰਾਤ ਤੇ ਜਾਣਾ।
ਵਲੌਗਰ ਵਾਕਈ ਬੇਸ਼ਰਮ ਹੁੰਦੇ ਨਾ, ਜਮਾਂ ਨਹੀਂ ਸ਼ਰਮ ਆਉਂਦੀ ਗੀ। ਸੜਕ 'ਤੇ, ਦੁਕਾਨ 'ਤੇ, ਕਿਤੇ ਵੀ ਕੈਮਰਾ ਖੋਲ੍ਹ ਕੇ ਲੱਗ ਜਾਂਦੇ ਆ। ਵੀ ਚੱਲ ਘਰੇ ਤਾਂ ਮੰਨਿਆ ਆਪਾਂ ਵਲੌਗ ਬਣਾਈ ਜਾਂਦੇ, ਘਰੇ ਤਾਂ ਆਪਦੇ ਘਰ ਦੇ ਹੁੰਦੇ ਆ ਸਾਰੇ, ਪਰ ਇਹਨਾਂ ਨੂੰ ਬਾਹਰ ਵੀ ਜਮਾਂ ਸ਼ਰਮ ਨਹੀਂ ਆਉਂਦੀ, ਉਵੇਂ ਹੀ ਲੱਗੇ ਰਹਿਣਗੇ। ਵੈਸੇ ਇਹਨੂੰ ਤਾਂ ਕਾਹਦੀ ਸ਼ਰਮ ਆਉਣੀ ਹੈ, ਇਹ ਤਾਂ ਗੋਲੀਆਂ ਦਾ ਰੱਜਿਆ ਰਹਿੰਦਾ, ਉਹਨੂੰ ਜੁੰਡਲ ਜੀ ਨੂੰ ਵੀ ਨਹੀਂ ਸ਼ਰਮ ਨਹੀਂ ਆਉਂਦੀ ਗੀ।
ਲੋਕੀ ਕਹਿੰਦੇ ਬੜੀ ਨਿਖਰੀ ਜਾਂਦੀ ਅੱਜ।
ਅਸੀਂ ਤਾਂ ਕਿਹਾ ਨਹੀਂ।
ਹਾਂਜੀ, ਤੂੰ ਨੀ ਕਿਹਾ, ਆਂਢੀ ਗੁਆਂਢੀ ਤਾਂ ਕਹਿੰਦੇ।
ਐਵੇਂ ਯਾਰ ਪਤਾ ਨਹੀਂ ਕਿਹੜੀਆਂ ਫੀਲਿੰਗਾਂ ਚੱਕ, ਐਵੇਂ ਫੀਲਿੰਗਾਂ ਚੱਕਦੇ ਰਹਿੰਦੇ ਆ। ਉਹ ਫੀਲਿੰਗਾਂ ਤਾਂ ਲੈਂਦੇ ਹੋਣੇ ਹੋਰ ਗੋਰੀਏ, ਜੱਟ ਤਾਂ ਸਵਾਦ ਲੈਂਦੇ ਆ।
ਤੇਰੇ ਵਰਗੇ ਨਸ਼ੇੜੀਆਂ ਦਾ ਸਾਰਿਆਂ ਨੂੰ ਪਤਾ ਵੀ ਕੀ ਲੱਛਣ ਕਰਦੇ ਨਸ਼ੇ ਖਾ ਕੇ।
ਕਲਰ ਚੈੱਕ ਕਰ।
ਕਿੰਨੇ ਦਾ ਜਾਂਦਾ?
ਉਹ ਯਾਰ ਠੀਕ ਹੈ ਯਾਰ ਕਲਰ, ਇਹ ਕਲਰ ਵਧੀਆ ਹੈ।
ਹੂੰ।
ਉਹ ਵਾਲਾ ਵਧੀਆ ਜਿਹੜਾ ਦਿਖਾਇਆ।
ਤਿੰਨ ਚਾਰ ਲੈਣੇ ਆ, ਸਮਝਿਆ ਕਰ।
ਤੇ ਆ ਤਿੰਨੇ ਲੈ ਲਾ।
ਹਾਂ, ਇੱਕ ਆਹ ਕਲਰ ਡਨ ਕਰ ਦੇ।
ਇੱਕ ਥੱਲੇ ਵਾਲਾ ਹੋ ਗਿਆ।
ਇੱਕ ਆਹ ਡਨ ਕਰ ਦੇ।
ਦੋ ਹੋ ਗਏ। ਆ ਵੀ ਠੀਕ ਆ, ਇਹ ਵੀ ਸੋਹਣਾ ਕਲਰ।
ਨਹੀਂ।
ਲੈ, ਇੰਨਾ ਵਧੀਆ ਕਲਰ ਆ ਯਾਰ, ਤੇਰਾ ਦਿਮਾਗ ਖਰਾਬ ਆ।
ਖਾ ਲਾ ਜਲਦੀ ਫਿਰ। ਇੱਕ ਆਹ ਡਨ, ਇਹ ਵੀ ਨਹੀਂ ਕਲਰ ਤੇ ਹੋਰ।
ਇਹ ਗੋਲੀਆਂ ਖਾ ਕੇ ਕਰਕੇ ਸਸਤੇ ਨਸ਼ੇ ਆਪਦੇ ਆਪ ਨੂੰ ਪਤਾ ਨਹੀਂ ਵੱਡਾ ਕੀ ਸਮਝੀ ਜਾਂਦਾ, ਦੁਕਾਨ ਵਾਲਿਆਂ ਦੇ ਸਾਹਮਣੇ ਫੁਕਰੀ ਮਾਰੀ ਜਾਂਦਾ, ਪਰ ਇਹਨੂੰ ਆਏਂ ਨਹੀਂ ਪਤਾ ਵੀ ਇਹਦੀ ਬੇਇੱਜ਼ਤੀ ਕਿੰਨੀ ਹੋਈ ਜਾਂਦੀ ਹੈ।
ਉਹ ਮਿੱਤਰੋ, ਕਹਿੰਦੇ Shopping ਸ਼ੂਪਿੰਗ ਕਰਕੇ ਡਨ, ਆਪਾਂ ਆ ਗਏ ਘਰ ਤੇ ਮੈਂ
Shopping ਦੇ ਨਾਲ ਬੇਇੱਜ਼ਤੀ ਕਰਵਾ ਕੇ ਵੀ ਘਰੇ ਆ ਗਏ ਆ।
ਕਰਦਾ ਇੱਕ ਤੇ ਬਾਈ ਆਪਣੇ ਘਰ 'ਚ ਹਰੇਕ ਕੋਈ ਬਦਮਾਸ਼ ਹੁੰਦਾ, ਠੀਕ ਹੈ, ਤੇ ਡਰ ਡੁਰ ਕਿਸੇ ਦਾ ਨਹੀਂ ਹੈਗਾ। ਕਈ ਬੰਦੇ ਇੱਥੇ ਕਮੈਂਟ ਕਰੀ ਜਾਂਦੇ ਆ ਵੀ ਇਹ ਡਰ ਗਏ ਆ, ਉਹ ਹੋ ਗਿਆ ਤਾਂ ਬਲੌਗ ਪਾਉਣੇ ਬੰਦ ਕਰਤੇ ਜਾਂ ਕੁਛ ਹੋ ਗਿਆ। ਡਰ ਸਾਨੂੰ ਸਿਰਫ ਉਸ ਮਾਲਕ ਦਾ ਬਸ, ਠੀਕ ਹੈ। ਤੇ ਜੇ
ਜਿੱਥੋਂ ਤੱਕ ਇਹਨੇ ਕਿਹਾ ਵੀ ਸਾਡੇ ਘਰ ਵਿੱਚ ਸਾਰੇ ਬਦਮਾਸ਼ ਬੰਦੇ ਆ, ਬਦਮਾਸ਼ ਹੀ ਕਿਹਾ ਇਹਨੇ, ਮੈਨੂੰ ਬਦਮਾਸ਼ ਸੁਣਿਆ, ਕਿਉਂਕਿ ਇਹ ਖਾ ਲੈਂਦਾ ਸਸਤੇ ਨਸ਼ੇ ਤੇ ਬਾਅਦ 'ਚ ਜੋ ਬੋਲਦਾ ਇਹ ਸਮਝ ਤਾਂ ਆਉਂਦੀ ਨਹੀਂ ਕੀ ਕਹਿੰਦਾ ਕੀ ਨਹੀਂ। ਤੇ ਆਏ ਤੁਸੀਂ ਵੱਡੇ ਬਦਮਾਸ਼, ਜੇ ਤੂੰ ਬਦਮਾਸ਼ ਹੀ ਕਿਹਾ ਨਾ ਤੇ ਤੇਰਾ ਵੀ ਇੱਕ ਜਿਹੜਾ ਉਹ ਸੀ ਨਾ ਯਾਰ ਬੇਲੀ, ਕੀ ਉਹਦਾ ਨਾਂ ਸੀਗਾ ਪ੍ਰੀਤ ਆਕਾਸ਼, ਉਹ ਵੀ ਆਪਦੇ ਆਪ ਨੂੰ ਵੱਡਾ ਬਦਮਾਸ਼ ਹੀ ਸਮਝਦਾ ਸੀਗਾ। ਜਦੋਂ ਪਈ ਨਾ ਉਹਦੇ ਛਿੱਤਰ ਪਰੇਡ ਹੋਈ, ਗੱਲ ਤਾਂ ਛਿੱਤਰ ਪਰੇਡ ਹੋਈ ਨਹੀਂ, ਗੱਲਾਂ ਨਾਲ ਹੀ ਹੋਈ ਸੀ ਉਹਦੀ ਛਿੱਤਰ ਪਰੇਡ।
ਤੇ ਉਹ ਠੰਡਾ ਹੋ ਕੇ ਬਹਿ ਗਿਆ ਮੂਤ ਦੀ ਝੱਗ ਵਾਂਗੂ। ਤੇ ਹੁਣ ਹੀ ਤੇਰੇ ਨਾਲ ਵੀ ਐਂ ਹੀ ਆ, ਗੋਲੀਆਂ ਖਾ ਕੇ ਤੂੰ ਬੋਲਣ ਤਾਂ ਬਹਿ ਜਾਂਦਾ ਮੈਂ ਆਏਂ ਆ, ਮੈਂ ਜਿਉਂ ਆ। ਜੋ ਹੋ ਗਿਆ ਨਾ ਤੇਰੇ ਸਾਹਮਣੇ ਸਾਰੇ, ਤੂੰ ਵੀ ਮੂਤ ਦੀ ਝੱਗ ਵਾਂਗੂ ਬਹਿ ਜਾਣਾ ਉੱਥੇ ਹੀ।
ਤੇ ਬਾਹਲੀ ਕਿਸੇ ਨੂੰ ਹੈਗੀ ਆ ਗੱਲ ਵੀ ਜਾਂ ਕੁਝ ਕਰਨਾ ਹੀ ਆ, ਫਿਰ ਮੋਸਟ welcome ਆ। ਸਾਰੀ ਲੋਕੇਸ਼ਨ ਆਪਾਂ ਦੱਸੀ ਆ ਤੁਹਾਨੂੰ ਵੀਡੀਓ 'ਚ, ਜਾ ਕੇ ਪਿੰਡ ਮਿਲ ਲਓ, ਠੀਕ ਹੈ। ਤੇ ਆਪਾਂ ਨੂੰ ਨੋ ਟੈਨਸ਼ਨ ਆ, ਜਿਹਨੇ ਮਿਲਣਾ ਮੋਸਟ welcome, ਆ ਕੇ ਮਿਲ ਲਓ ਜਦੋਂ ਮਰਜ਼ੀ। ਆਪਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ ਕੋਈ, ਡਰ ਉਸ ਮਾਲਕ ਦਾ ਬਸ। ਵਲੌਗ ਪਾਉਣੇ ਇਸ ਕਰਕੇ ਘੱਟ ਕੀਤੇ ਸੀ ਕਿਉਂਕਿ ਸਿਹਤ ਸਹੀ ਨਹੀਂ ਸੀ ਚੱਲਦੀ, ਤੇ ਇਸ ਕਰਕੇ ਘੱਟ ਸੀ, ਪਰ ਹੁਣ
ਵਲੌਗ ਪਾਉਣੇ ਤਾਂ ਬੰਦ ਕੀਤੇ ਸੀਗੇ ਕਿਉਂਕਿ ਸਸਤੇ ਨਸ਼ੇ ਪੂਰੇ ਨਹੀਂ ਹੁੰਦੇ ਪਏ ਸੀਗੇ, ਨਸ਼ੇ ਥੁੜ ਗਏ ਸੀ ਤੇਰੇ ਵਾਸਤੇ। ਤੇ ਰਹੀ ਗੱਲ ਦੂਜੀ, ਤੂੰ ਕਹਿੰਦਾ ਵੀ ਤੁਸੀਂ ਕਿਸੇ ਹੋਰ ਤੋਂ ਨਹੀਂ ਡਰਦੇ, ਪਰਮਾਤਮਾ ਤੋਂ ਡਰਦੇ ਆ, ਰੱਬ ਤੋਂ। ਤੁਸੀਂ ਰੱਬ ਤੋਂ ਵੀ ਨਹੀਂ ਡਰਦੇ। ਜੇ ਰੱਬ ਤੋਂ ਡਰਦੇ ਹੁੰਦੇ ਨਾ ਤੇ ਆਹ ਸੋਸ਼ਲ ਮੀਡੀਆ 'ਤੇ ਇੰਨਾ ਗੰਦ ਨਾ ਪਾਇਆ ਹੁੰਦਾ ਤੁਸੀਂ। ਰੱਬ ਤੋਂ ਡਰਦੇ ਹੀ ਨਹੀਂ ਤੁਸੀਂ, ਕਿਸੇ ਦਾ ਡਰ ਹੈ ਨਹੀਂ ਗਾ ਤੁਹਾਨੂੰ।
ਤੇ ਬਾਕੀ ਯਾਰ ਲੋਕੀ ਤੁਹਾਨੂੰ ਪਤਾ ਵੀ ਹਾਥੀ ਲੰਘਦਾ ਤੇ ਹਾਥੀ ਨੂੰ ਦੇਖ ਕੇ ਕੁੱਤੇ ਭੌਂਕਦੇ ਰਹਿੰਦੇ ਆ। ਸੋ ਮੇਰੀ ਜਾਨ, ਐਵੇਂ ਆਪਾਂ ਕਿਸੇ ਨੂੰ ਜਵਾਬ ਦਿੰਦੇ ਫਿਰ ਇੰਨੇ ਵਿਹਲੇ ਨਹੀਂ।
ਇੱਕ ਤਾਂ ਆਹ ਪਤਾ ਨਹੀਂ ਵਲੋਗਰਾਂ ਨੂੰ ਸਾਰਿਆਂ ਨੂੰ ਗੱਲ ਕਿੱਥੋਂ ਲੱਭੀ ਹੈ ਕਿ ਅਸੀਂ ਤਾਂ ਹਾਥੀ ਹਾਂ ਤੇ ਸਾਨੂੰ ਵੇਖ ਵੇਖ ਕੇ ਕੁੱਤੇ ਭੌਂਕਦੇ ਆ। ਕੋਈ ਤੁਸੀਂ ਹਾਥੀ ਨਹੀਂ ਤੇ ਕੋਈ ਤੁਹਾਨੂੰ ਵੇਖ ਕੇ ਕੁੱਤੇ ਨਹੀਂ ਭੌਂਕਦੇ, ਠੀਕ ਹੈ। ਤੁਸੀਂ ਹੈਗੇ ਆ ਸਿਰੇ ਦੇ ਗਧੇ ਬੰਦੇ, ਕਮਲੇ ਬੰਦੇ, ਠੀਕ ਆ, ਗਧੇ ਆ ਤੁਸੀਂ ਸਿਰੇ ਦੇ। ਤੇ ਤੁਹਾਨੂੰ ਲੋਕ ਜਿਹੜੇ ਸਿਆਣੇ ਆ, ਸਿਆਣੀਆਂ ਗੱਲਾਂ ਸਮਝਾਉਂਦੇ ਆ ਵੀ ਤੁਸੀਂ ਸਿੱਧੇ ਰਸਤੇ ਚੱਲੋ, ਪਰ ਤੁਹਾਡੀ ਅਕਲ ਆ ਜਿਹੜੀ ਗਧਿਆਂ ਵਾਲੀ ਆ। ਜਾਂ ਗਧੇ ਨੂੰ ਨਹੀਂ ਆਪਾਂ ਕਹਿ ਦਿੰਦੇ ਤੂੰ ਸੱਜੇ ਮੁੜਨਾ ਤੇ ਉਹਨੇ ਖੱਬੇ ਹੀ ਮੁੜਨਾ। ਜਿਹੜਾ ਕੰਮ ਆਪਾਂ ਕਹਾਂਗੇ ਨਹੀਂ ਕਰਨਾ, ਗਧੇ ਨੇ ਉਹ ਕੰਮ ਹੀ ਕਰਨਾ ਹੀ ਕਰਨਾ। ਤੁਹਾਡਾ ਉਹ ਕੰਮ ਹਾਲ ਹੋਇਆ ਵਾ ਤੁਹਾਡਾ।
ਸ਼ਾਇਦ ਸੋਮ, ਮੰਗਲ, ਬੁੱਧ, ਹਾਂ ਬੁੱਧ ਵੀਰਵਾਰ ਤੱਕ, ਤੇ ਜ਼ਰੂਰ ਚੈੱਕ ਕਰਿਓ। ਬਸ ਸਰਪ੍ਰਾਈਜ਼ ਹੈਗਾ ਤਕੜਾ, ਤੇ ਕਈਆਂ ਦੇ ਤਾਂ ਦਿਮਾਗ ਹੀ ਹਿੱਲ ਜਾਣੇ ਆ ਤੇ ਕਈਆਂ ਦੇ ਤਾਂ ਕੰਟੈਂਟ ਬਣਾ ਕੇ ਵਿਊ ਲੈ ਜਾਣੇ ਆ, ਸਮਝਿਆ ਕਰੋ।
ਕਿਸੇ ਨੇ ਕੰਟੈਂਟ ਬਣਾ ਕੇ ਤੇਰੇ ਤੋਂ ਵਿਊ ਲੈ ਜਾਣੇ ਆ, ਇਹ ਤੇਰਾ ਭੁਲੇਖਾ। ਤੇਰੇ 'ਤੇ ਕੰਟੈਂਟ ਅਸੀਂ ਤਾਂ ਬਣਾਉਂਦੇ ਹਾਂ, ਅਸੀਂ ਵਿਊ ਨਹੀਂ ਲੈਂਦੇ ਗੇ, ਵਿਊ ਲੈਣ ਦੇ ਮਾਰੇ ਨਹੀਂ ਕੰਟੈਂਟ ਬਣਾਉਂਦੇ। ਤੇਰੇ 'ਤੇ ਕੰਟੈਂਟ ਅਸੀਂ ਤਾਂ ਬਣਾਉਂਦੇ ਕਿਉਂਕਿ ਤੇਰੇ 'ਤੇ ਕੰਟੈਂਟ ਆਟੋਮੈਟਿਕ ਬਣ ਜਾਂਦਾ। ਤੈਨੂੰ ਕੰਟੈਂਟ ਬਣਾਉਣਾ ਨਹੀਂ ਆਉਂਦਾ ਆਪਦੇ ਵਲੋਗ ਲਈ, ਤੇ ਸਾਡੇ ਤੋਂ ਕੰਟੈਂਟ ਆਟੋਮੈਟਿਕਲੀ ਤੇਰੇ 'ਤੇ ਬਣ ਜਾਂਦਾ, ਪਤਾ ਨਹੀਂ ਕਿਉਂ। ਤੂੰ ਹੈ ਹੀ ਇੱਕ ਕੰਟੈਂਟ ਸਾਡੇ ਲਈ, ਮੱਲੋ ਮੱਲੀ ਤੂੰ ਕੰਟੈਂਟ ਬਣ ਕੇ ਸਾਡੇ ਜਿਹੜੀ ਵੀਡੀਓ ਵਿੱਚ ਆ ਜਾਂਦਾ ਤੂੰ, ਤੇਰੀ ਵੀਡੀਓ ਅਪਲੋਡ ਹੋ ਜਾਂਦੀ ਹੈ ਤੇ ਉਹ ਸਾਰਿਆਂ ਲਈ ਹਾਸੇ ਦਾ ਇੱਕ ਸਾਧਨ ਬਣ ਜਾਂਦੀ ਹੈ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਅਤੇ ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜਿਨ੍ਹਾਂ ਨੇ ਹਜੇ ਤੱਕ ਮੇਰੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਨਹੀਂ ਕੀਤਾ, ਪਲੀਜ਼ ਜਾ ਕੇ ਮੇਰੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਜ਼ਰੂਰ ਕਰਿਓ। ਬਾਏ।